Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਤਿਬੜੀ ਆਰਮੀ ਕੈਂਟ ਵਿੱਚ ਤਾਇਨਾਤ ਹਵਲਦਾਰ ਨੂੰ ਉਸ ਦੇ ਦੋ ਸਿਵਲ ਸਾਥੀਆਂ ਸਮੇਤ ਬਟਾਲਾ ਪੁਲਿਸ ਵੱਲੋਂ ਸਾਥੀਆਂ ਸਮੇਤ ਬੈਂਕਾਂ ਦੇ ਏਟੀਐਮ ਕੱਟਣ ਦੀ ਕੋਸ਼ਿਸ਼ ਕਰਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਬਟਾਲਾ ਪੁਲਿਸ ਨੇ ਇਹਨਾਂ ਵੱਲੋਂ ਹੁਣ ਤੱਕ ਦੋ ਏਟੀਐਮ ਕੱਟਣ ਦੀ ਕੋਸ਼ਿਸ਼ ਕਰਨ ਦਾ ਖੁਲਾਸਾ ਕੀਤਾ ਹੈ। ਪੁਲਿਸ ਹੁਣ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਤੇ ਲੈ ਕੇ ਪੁੱਛਗਿੱਛ ਕਰੇਗੀ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਜੀ, ਅੱਜ ਦੀ ਇਹ ਜਿਹੜੀ ਪ੍ਰੈਸ ਕਾਨਫਰੰਸ ਹੈ, ਡਿਸਟ੍ਰਿਕਟ ਗੁਰਦਾਸਪੁਰ ਦੇ ਅੰਡਰ ਬਟਾਲਾ ਜ਼ਿਲ੍ਹਾ ਤੇ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਅ, ਦੋ ਅਟੈਂਪਟਸ ਹੋਈਆਂ ਸੀਗੀਆਂ S B I bank the A T M ਦੇ ਉੱਤੇ ਤੇ ਪੀ ਐਨ ਬੀ ਬੈਂਕ ਦੇ ਏਟੀਐਮ ਦੇ ਉੱਤੇ। ਇਹ ਰਾਤ ਨੂੰ ਅ, ਜਿਹੜਾ ਸਾਡੇ ਛੇ ਤਰੀਕ ਦੀ ਰਾਤ ਨੂੰ ਡੇਰੀਵਾਲ ਅੱਡੇ ਦੇ ਉੱਤੇ ਪੀ ਐਸ ਸੇਖਵਾਂ ਦੇ ਵਿੱਚ ਇਹਨਾਂ ਨੇ ਐਸ ਬੀ I ਦਾ ਇੱਕ ਏਟੀਐਮ ਸੀਗਾ, ਉਹਨੂੰ ਸ਼ਟਰ ਤੋੜ ਕੇ ਗੈਸ ਕਟਰ ਦੇ ਨਾਲ ਏਟੀਐਮ ਲੁੱਟਣ ਦੀ ਕੋਸ਼ਿਸ਼ ਕੀਤੀ ਸੀਗੀ। ਉਹਦੇ ਵਿੱਚ ਅਸੀਂ ਪਰਚਾ ਦਰਜ ਕੀਤਾ ਸੀਗਾ ਐਫ ਆਈ ਆਰ ਨੰਬਰ ਦੋ ਛੇ ਇੱਕ ਦੋ ਹਜ਼ਾਰ ਪੱਚੀ ਨੂੰ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਚਾਰ, ਤਿੰਨ ਸੌ ਪੰਜ, ਤਿੰਨ ਸੌ ਚੌਵੀ ਚਾਰ, ਬਾਹਠ B N S P S Sekhwan. And ਇਸ ਤੋਂ ਦੋ ਦਿਨ ਬਾਅਦ ਹੀ ਇੱਕ ਹੋਰ ਅਟੈਂਪਟ ਹੋਈ ਪੀ ਐਸ ਦੀਨਾਨਗਰ ਦੇ ਵਿੱਚ, ਅੱਡਾ ਇਹ ਹੈਗਾ ਬਟੋਆ, ਜਿਹਦੇ ਵਿੱਚ ਪੀ ਐਨ ਬੀ ਬੈਂਕ ਦਾ ਏਟੀਐਮ ਸੀਗਾ। ਉੱਥੇ ਵੀ ਉਹਨਾਂ ਨੇ ਸਿਮਿਲਰ ਅਟੈਂਪਟ ਕੀਤੀ, ਗੈਸ ਕਟਰ ਦੇ ਨਾਲ ਪਹਿਲਾਂ ਸ਼ਟਰ ਤੋੜਿਆ ਤੇ ਉਸ ਤੋਂ ਬਾਅਦ ਏਟੀਐਮ ਨੂੰ ਤੋੜ ਕੇ ਉਹਦੇ ਵਿੱਚੋਂ ਅ, ਜਿਹੜੀ ਲੂਟ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ। ਤੇ ਇਹਨੂੰ ਬੜੇ ਹੀ ਅ, ਸੰਜੀਦਗੀ ਨਾਲ ਦੇਖਦੇ ਹੋਏ ਮਾਣਯੋਗ ਐਸਐਸਪੀ ਬਟਾਲਾ ਅ, ਸੁਹੇਲ ਮੀਰ ਜੀ ਆਈਪੀਐਸ, ਉਹਨਾਂ ਨੇ ਡੀਐਸਪੀ ਸਿਟੀ ਤੇ ਡੀਐਸਪੀ ਡੀ ਰਿਪੂ ਤਪਨ ਜੀ, ਉਹਨਾਂ ਦੇ ਅੰਡਰ ਜਿਹੜੀਆਂ ਟੀਮਸ ਦਾ ਗਠਨ ਕੀਤਾ। ਐਸਐਚਓ ਸੇਖਵਾਂ ਅਤੇ ਇੰਚਾਰਜ ਸੀਆਈਏ ਸੁਖਰਾਜ ਸਿੰਘ, ਇਹਨਾਂ ਨੇ ਇਸ ਟੀਮਸ ਨੂੰ ਹੀ ਹੈੱਡ ਕੀਤਾ ਤੇ ਅਸੀਂ ਇਹ ਜਿਹੜੇ ਦੋ ਇਨਸੀਡੈਂਟ ਸੀਗੇ, ਇਹਨਾਂ ਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਏ। ਚਾਰ ਦਿਨਾਂ ਦੇ ਅੰਦਰ ਅੰਦਰ ਹੀ ਅਸੀਂ ਇਹਨੂੰ ਸੁਲਝਾਉਣ ਦੇ ਵਿੱਚ ਕਾਮਯਾਬ ਹੋਏ ਹਾਂ, ਜਿਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਨੇ ਅਰੈਸਟ ਕੀਤੇ ਗਏ ਨੇ। ਇਹ ਤਿੰਨ ਦੋਸ਼ੀ ਜਿਹੜੇ ਨੇ, ਇਹਨਾਂ ਦਾ ਨਾਮ ਹੈ ਹੀਰਾ ਮਸੀਹ ਪੁੱਤਰ ਜੋਰਾ ਮਸੀਹ, ਗੋਲਡੀ ਪੁੱਤਰ ਰੂਪਲਾਲ, ਜਿਹੜੇ ਕਿ ਸੋਰੀਆਂ ਬਾਂਗਰ ਪੀਐਸ ਕਾਹਨੂੰਵਾਨ ਦੇ ਰਹਿਣ ਵਾਲੇ ਨੇ, ਤੇ ਇਹਨਾਂ ਦੇ ਨਾਲ ਇੱਕ ਜਿਹੜਾ ਦੋਸ਼ੀ ਹੈ ਉਹ ਫੌਜ ਵਿੱਚ ਕੰਮ ਕਰਦਾ ਹੈ, ਹੌਲਦਾਰ ਪ੍ਰਵੀਨ ਕੁਮਾਰ ਪੁੱਤਰ ਸੂਬ ਕਰਮ, ਵਾਸੀ ਗਰੋਟਾ, ਤਹਿਸੀਲ ਪਾਲਵਲ, ਜ਼ਿਲ੍ਹਾ ਹੋਡਲ, ਹਰਿਆਣੇ ਦਾ, ਜੋ ਕਿ ਇੱਥੇ ਪੋਸਟਡ ਤਿਬੜੀ ਕੈਂਟ ਵਿੱਚ ਪੋਸਟਡ ਸੀਗਾ। ਸੋ ਇਹ ਅ, ਜਿਹੜੇ ਤਿੰਨ ਦੋਸ਼ੀ ਨੇ, ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ, ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਇਹਨਾਂ ਪਾਸੋਂ ਜਿਹੜਾ ਗੈਸ ਕਟਰ ਹੈ, ਸਿਲੰਡਰ ਹੈ, ਉਹ ਵੀ ਰਿਕਵਰ ਕੀਤਾ ਗਿਆ, ਨਾਲ ਮੋਟਰਸਾਈਕਲ ਜਿਹੜਾ ਹੈ ਉਹ ਵੀ ਰਿਕਵਰ ਕੀਤਾ ਗਿਆ ਤੇ ਹੁਣ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ ਤੇ ਅੱਗੇ ਤਫਤੀਸ਼ ਨੂੰ ਵਧਾਇਆ ਜਾਏਗਾ। ਅ, ਫੌਜੀ ਹੈ, ਇਹ ਤਿਬੜੀ ਕੈਂਟ ਵਿੱਚ ਪੋਸਟਡ ਸੀਗਾ ਤੇ ਇਹਨਾਂ ਦੇ ਵਿੱਚੋਂ ਜਿਹੜਾ ਇੱਕ ਦੋਸ਼ੀ ਹੈ ਹੀਰਾ ਮਸੀਹ, ਇਹ ਇਹ ਵੀ ਉਹਦੇ ਵਿੱਚ ਤਿਬੜੀ ਕੈਂਟ ਵਿੱਚ ਪ੍ਰਾਈਵੇਟ ਤੌਰ ਤੇ ਕੰਮ ਕਰਦਾ ਸੀਗਾ, ਐਜ਼ ਅ ਉੱਥੇ ਭਾਂਡੇ ਮਾਂਜਣ ਦੀ ਜੋ ਇਹਦੀ ਡਿਊਟੀ ਸੀਗੀ, ਤੇ ਇਹਦੇ ਕੋਲ ਗੇਟ ਪਾਸ ਵੀ ਸੀਗਾ ਕੈਂਟ ਦਾ। ਇਹ ਉਸੇ ਜਿਹੜਾ ਵਿਸਿਨਿਟੀ ਦੇ ਵਿੱਚ, ਸੇਮ ਵਿਸਿਨਿਟੀ ਦੇ ਹੋਣ ਦੇ ਵਿੱਚ ਇਹਨਾਂ ਦਾ ਤਾਲਮੇਲ ਹੋਇਆ ਤੇ ਇਹਨਾਂ ਨੇ ਇਹ ਪਲਾਨ ਬਣਾਇਆ। ਤੇ ਦੱਸਣਾ ਚਾਹਾਂਗਾ ਕਿ ਇਹਨਾਂ ਦੀ ਮਜੀਦ ਪੁੱਛਗਿੱਛ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਨੇ ਜਿਹੜਾ ਏਟੀਐਮ ਤੋੜਨ ਦੀ ਜਿਹੜੀ ਟ੍ਰੇਨਿੰਗ ਹੈ, ਇਹ YouTube ਤੋਂ ਹਾਸਲ ਕੀਤੀ ਤੇ ਇਹਨਾਂ ਨੇ ਜਿਹੜੇ ਇਹ ਇਕਵਿਪਮੈਂਟ ਹੈ, ਇਹ ਵੀ ਆਨਲਾਈਨ ਮੰਗਾਏ ਹੈ। ਬਾਕੀ ਇਹਨਾਂ ਦੀ ਕਿਸ ਲੈਵਲ ਦੀ ਟ੍ਰੇਨਿੰਗ ਹੋਈ ਆ, ਇਹਨਾਂ ਨੇ ਕਿਸ ਲੈਵਲ ਤੇ ਉਹਨਾਂ ਨੂੰ ਪਹਿਲਾਂ ਟੈਸਟ ਕੀਤਾ, ਇਹ ਸਾਰੀ ਹੁਣ ਅਸੀਂ ਤਫਤੀਸ਼ ਦੇ ਵਿੱਚ ਸਾਹਮਣੇ ਲਿਆਵਾਂਗੇ। ਅਸੀਂ ਇਹਨਾਂ ਦੇ ਜਿਹੜੇ ਫੌਜੀ ਹੈ, ਜਿਹੜਾ ਆਪਣਾ ਪ੍ਰਵੀਨ ਕੁਮਾਰ ਹੈ, ਉਹਦੇ ਮਜੀਦ ਪੁੱਛਗਿੱਛ ਵਿੱਚ ਸਾਹਮਣੇ ਆਇਆ ਕਿ ਇਹਦੇ ਪਿੰਡ ਜਿਹੜਾ ਹਰਿਆਣਾ, ਉੱਥੇ ਵੀ ਇਹਦਾ ਲੜਾਈ ਝਗੜੇ ਦਾ ਕੋਈ ਮਸਲਾ ਹੈ ਤੇ ਇਹ ਸਿਲੀਗੁੜੀ ਇਸ ਤੋਂ ਪਹਿਲਾਂ ਸਿੱਕਿਮ ਪੋਸਟਡ ਸੀਗਾ ਤੇ ਉੱਥੇ ਵੀ ਕੋਈ ਲੜਾਈ ਝਗੜੇ ਦਾ ਮਸਲਾ ਹੈ। ਬਟ ਅਸੀਂ ਇਹ ਸਾਰਾ, ਕਿਉਂਕਿ ਅੱਜ ਹੀ ਇਹਨੂੰ ਰਾਤੀ ਇਹਨਾਂ ਨੇ ਸਾਨੂੰ ਹੈਂਡਓਵਰ ਕੀਤਾ ਹੈ ਤੇ ਹੁਣ ਅੱਜ ਅਸੀਂ ਇਹਦਾ ਰਿਮਾਂਡ ਲੈ ਕੇ ਪ੍ਰੋਪਰ ਇਹਦੀ ਇਨਵੈਸਟੀਗੇਸ਼ਨ ਕਰਾਂਗੇ।
ਜਿਹੜੇ ਦੂਸਰੇ ਦੋ, ਉਹਨਾਂ ਦੀ ਵੀ ਕੋਈ ਬੈਕਗ੍ਰਾਉਂਡ ਪਹਿਲਾਂ?
ਹਜੇ ਤੱਕ ਨਹੀਂ ਆਈ, ਬਟ ਅਸੀਂ ਵੈਰੀਫਾਈ ਕਰ ਰਹੇ ਹਾਂ।